ਭਾਵੇਂ ਕਿ Punjab ਸਰਕਾਰ ਵੱਲੋਂ Punjab 'ਚ 1 ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੇ ਦਾਅਵੇ ਜ਼ਰੂਰ ਕੀਤੇ ਗਏ ਸਨ, ਪਰ ਸਰਕਾਰ ਦੇ ਖਰੀਦ ਪ੍ਰਬੰਧਾਂ ਦੀ ਉਸ ਸਮੇਂ ਪੋਲ ਖੁੱਲੀ ਜਦੋਂ Nabha ਦੀ ਅਨਾਜ ਮੰਡੀ 'ਚ ਸਰਕਾਰੀ ਏਜੰਸੀਆਂ ਦੇ ਇੰਸਪੈਕਟਰਾਂ ਵੱਲੋਂ ਮੰਡੀ 'ਚ ਲਿਆਂਦੀ ਕਿਸਾਨਾਂ ਦੀ ਕਣਕ ਦੀ ਖਰੀਦ ਨਹੀਂ ਕੀਤੀ ਗਈ ਤੇ ਕਿਸਾਨਾਂ ਨੇ ਗੁੱਸੇ 'ਚ ਆ ਕੇ Nabha ਦੇ ਬੇੜਾ ਚੌਂਕ 'ਚ ਜਾਮ ਲਗਾ ਦਿੱਤਾ ਤੇ ਸਰਕਾਰ ਦੇ ਖਿਲਾਫ ਧਰਨਾ ਲਗਾਉਂਦੇ ਹੋਏ ਕਿਸਾਨਾਂ ਨੇ Punjab ਸਰਕਾਰ ਅਤੇ ਇੰਸਪੈਕਟਰਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉੱਥੇ ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਤੁਹਾਨੂੰ ਲੈ ਚੱਲਦੇ ਹਾਂ Nabha ਤੋਂ ਸਾਡੇ ਪੱਤਰਕਾਰ ਹਰਮੀਤ ਮਾਨ ਦੇ ਕੋਲ।
ਭਾਵੇਂ ਕਿ Punjab ਸਰਕਾਰ ਵੱਲੋਂ 1 ਅਪ੍ਰੈਲ ਤੋਂ ਸਰਕਾਰੀ ਖਰੀਦ ਕਰਨ ਦੇ ਪ੍ਰਬੰਧਾਂ ਦੇ ਜ਼ਰੂਰ ਵਾਅਦੇ ਕੀਤੇ ਗਏ ਤੇ ਪਰ Nabha ਦੀ ਗੱਲ ਕੀਤੀ ਜਾਵੇ, ਜਿੱਥੋਂ ਕਿ ਖਰੀਦ ਨਾ ਹੋਣ ਤੇ ਕਿਸਾਨਾਂ ਵੱਲੋਂ Nabha ਦੇ ਬੌੜਾ ਗੇਟ ਚੌਂਕ ਦੇ ਵਿੱਚ ਜਾਮ ਲਗਾ ਦਿੱਤਾ ਗਿਆ। ਤੁਹਾਨੂੰ ਦਿਖਾਉਂਦੇ ਹਾਂ Punjab ਸਰਕਾਰ ਦੇ ਖਿਲਾਫ ਆ ਜਿਹੜੀ ਨਾਅਰੇਬਾਜ਼ੀ ਕਰਦੇ ਕਿਸਾਨ ਨਜ਼ਰ ਆ ਰਹੇ ਨੇ। ਆਲੇ ਦੁਆਲੇ ਰੋਡ ਨੂੰ ਜਾਮ ਕਰ ਦਿੱਤਾ। ਮੇਨ ਚੌਂਕ ਆ ਜਿਹੜਾ ਇਹ ਹਰ ਇੱਕ ਸ਼ਹਿਰ ਨੂੰ ਜੋੜਦਾ, ਮਲੇਰਕੋਟਲਾ, ਸੰਗਰੂਰ, ਬਠਿੰਡਾ, ਉਹ ਚੌਂਕ ਆ ਜਿੱਥੇ ਕਿ ਕਿਸਾਨਾਂ ਵੱਲੋਂ ਆਪਣੀਆਂ ਟਰਾਲੀਆਂ ਦੇ ਨਾਲ ਇਸ ਨੂੰ ਜਾਮ ਕਰ ਦਿੱਤਾ ਗਿਆ। ਅਸੀਂ ਕਿਸਾਨਾਂ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਉਂ ਇਹਨਾਂ ਵੱਲੋਂ ਜੀ ਕੀ ਕਹਿਣਾ ਚਾਹੁੰਦੇ, ਕਿਉਂ ਜਿਹੜਾ ਜਾਮ ਲਗਾਇਆ ਗਿਆ?
ਇਹ ਜਾਮ ਜੀ ਸਾਡੀ ਕਣਕ ਦੀ ਬੋਲੀ ਨਹੀਂ ਹੁੰਦੀ ਜੀ। ਪੰਜ ਦਿਨ ਹੋ ਗਏ ਜੀ, 15 ਤਰੀਕ ਦੀ ਕਣਕ ਵੱਢੀ ਹੋਈ ਆ ਜੀ। ਇੰਸਪੈਕਟਰ ਨੂੰ ਇਹ ਗੱਲ ਪੁੱਛ ਲਓ ਜਾ ਕੇ ਵੀ ਢੇਰੀ ਹੈ ਕਿੱਥੇ ਜੀ। ਇੰਸਪੈਕਟਰ ਤਾਂ ਮੰਡੀ 'ਚ ਨਹੀਂ ਜਾਂਦਾ ਜੀ। ਉਹ ਕਹਿੰਦਾ ਮੇਰੇ ਕਮਾਊ ਪੁੱਤ ਰੱਖੇ ਹੋਏ ਨੇ ਜੀ। ਉਹ ਜਾਂਦੇ ਨੇ ਆ ਦਾੜੀਆਂ ਜੀ ਵਾਲੇ ਪੰਜ ਚਾਰ ਜਾਣੇ ਜੀ, ਦਾਣੇ ਚੱਕ ਕੇ ਮੁੜੇ ਆਉਂਦੇ ਨੇ ਜੀ। ਇੰਸਪੈਕਟਰ ਆਏ ਨਹੀਂ ਰਿਹਾ ਜੀ।
ਕੀ ਸਰਕਾਰ ਨੇ 1 ਤਰੀਕ ਤੋਂ ਖਰੀਦ ਦੇ ਪ੍ਰਬੰਧ ਕੀਤੇ ਤੇ ਕਿਉਂ
ਨਾ ਹੀ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ, ਇਹਦਾ ਕਾਗਜ਼ਾਂ 'ਚ ਪ੍ਰਬੰਧ ਨਹੀਂ ਸਾਰੇ।
ਕੀ ਕਹਿਣਾ ਚਾਹੁੰਦੇ, ਕਿਉਂ ਨਹੀਂ ਖਰੀਦ ਕੀਤੀ ਜਾ ਰਹੀ?
ਖਰੀਦ ਬਦੀਨ ਕਰ ਰਹੇ ਨੇ। ਇੱਕ ਇੱਕ ਬੰਦਾ ਹੁਣ ਗੈਲੋਂ ਡੰਗਰ ਭੁੱਖੇ ਮਰਨਗੇ, ਜਿਹੜਾ ਕੱਲੇ ਕੱਲੇ ਨੇ ਉਹ ਨੀਰਾ ਵੱਢੂਗਾ ਜੀ। ਘੋਰੇ ਕਣਕ ਵੇਚਣਾ, 4 ਦਿਨ ਬੈਠਣਾ ਪਊਗਾ। ਬਹੁਤ ਬੁਰੀ ਹਾਲਤ ਆ ਜ਼ਿਮੀਂਦਾਰ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਦੇ
ਚੌਥਾ ਦਿਨ ਆ ਜੀ। ਐਂ ਆ ਕੋਈ ਇਹ ਬੰਦਾ ਹੋਊ ਅੱਜ ਯਾਰ ਕੱਲ੍ਹ ਦਾ ਨਹੀਂ, ਸਾਰੇ ਐਂ ਨੇ।
ਵਿੱਚ? ਜੀ ਕੀ ਕਹਿਣਾ ਚਾਹੁੰਦੇ,
ਇੱਧਰ ਕਰ ਲਓ ਜੀ।
ਜ਼ਿਮੀਂਦਾਰ ਨਹੀਂ ਹੈਗੇ ਤੁਸੀਂ?
ਹਾਂਜੀ ਹਾਂ, ਇੰਸਪੈਕਟਰ ਨਹੀਂ ਬੋਲੀ ਕਰਨ ਆ ਰਿਹਾ ਜੀ। ਕਹਿੰਦੇ ਜੀ ਅੱਜ ਐਸਡੀਐਮ ਨੇ ਰੋਕਤਾ ਜੀ। ਕਹਿੰਦੇ ਮੀ ਐਸਡੀਐਮ ਨੇ ਰੋਕਿਆ ਜੀ, ਕਹਿੰਦੇ ਅੱਜ। ਹਾਂ ਜੀ, 2 ਦਿਨ ਹੋ ਗਏ ਜੀ।
ਜੀ ਇਹ ਸਨ ਜਿਨ੍ਹਾਂ ਕਿਸਾਨਾਂ ਨੇ ਕਿਹਾ ਵੀ ਅਸੀਂ 4 ਦਿਨ ਤੋਂ ਲਗਾਤਾਰ ਮੰਡੀ ਦੇ ਵਿੱਚ ਆ ਜਿਹੜੇ ਖੱਜਲ ਖੁਆਰ ਹੋ ਰਹੇ ਹਾਂ, ਪਰ ਸਾਡੀ ਸਰਕਾਰੀ ਖਰੀਦ ਨਹੀਂ ਹੋ ਰਹੀ ਤੇ ਸਾਨੂੰ ਘਰੇ ਵੀ ਜਾਣਾ ਬਹੁਤ ਔਖਾ ਹੋਇਆ ਹੋਇਆ ਕਿ ਅਸੀਂ 4-4 ਦਿਨ ਤੋਂ ਮੰਡੀ ਦੇ ਵਿੱਚ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਚਾਹੇ ਕਿ Punjab ਸਰਕਾਰ ਵੱਲੋਂ ਲੱਖ ਦਾਅਵੇ ਕੀਤੇ ਗਏ ਸਨ 1 ਅਪ੍ਰੈਲ ਤੋਂ ਸਰਕਾਰੀ ਖਰੀਦ ਕਰਨ ਦੇ, ਪਰ ਉਹ ਅੱਜ Punjab ਸਰਕਾਰ ਦੇ ਜਿਹੜੇ ਦਾਅਵੇ ਖੋਖਲੇ ਨਜ਼ਰ ਆਏ ਨੇ Nabha ਦੀ ਅਨਾਜ ਮੰਡੀ ਦੇ ਵਿੱਚ। Daily Post Punjabi ਲਈ Nabha ਤੋਂ ਹਰਮੀਤ ਸਿੰਘ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।